ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
2024 ਦੇ ਵਿੱਚ ਕੁੱਲ 1,39,964 ਭਾਰਤੀ ਸ਼ਰਧਾਲੂਆਂ ਨੇ ਹੱਜ ਦੇ ਲਈ ਯਾਤਰਾ ਕੀਤੀ, ਜੋ ਕਿ 2023 ਦੇ ਵਿੱਚ 1,39,429 ਤੋਂ ਮਾਮੂਲੀ ਜ਼ਿਆਦਾ ਹੈ, ਜਦੋਂ ਕਿ 2022 ਦੇ ਵਿੱਚ 634 ਸ਼ਰਧਾਲੂਆਂ ਨੇ ਯਾਤਰਾ ਕੀਤੀ, ਜੋ ਕਿ ਮਹਾਮਾਰੀ ਤੋਂ ਬਾਅਦ ਯਾਤਰਾ ਦੀ ਮਾਤਰਾ ਦੇ ਆਕਲਨ ਨੂੰ ਦਰਸਾਉਂਦਾ ਹੈ। ਭਾਰਤ ਦੇ ਵਿਦੇਸ਼ੀ ਕੂਟਨੀਤਿਕ ਵਿਸਥਾਰ ਬਾਰੇ ਸਿੰਘ ਨੇ ਕਿਹਾ ਕਿ ਵਿੱਤੀ ਸਾਲ 25 ਦੇ ਵਿੱਚ ਇਕਵਾਡੋਰ ਤੇ ਕਿਊਟੋ ਦੇ ਵਿੱਚ ਇੱਕ ਨਵਾਂ ਮਿਸ਼ਨ ਖੋਲ੍ਹਿਆ ਗਿਆ ਤੇ ਲਾਸ ਏਂਜਲਸ ਵਿੱਚ ਚਾਰ ਨਵੇਂ ਕੌਂਸਲੇਟ ਅਤੇ ਰੂਸ ਦੇ ਵਿੱਚ ਕਜ਼ਾਨ ਅਤੇ ਯੂਕਾਟੇਰਿਨਬਰਗ ਦੇ ਵਿੱਚ ਖੋਲ੍ਹਿਆ ਗਿਆ ਸੀ। ਉਹਨਾਂ ਅੱਗੇ ਕਿਹਾ ਕਿ ਸਰਕਾਰ ਰਣਨੀਤਿਕ ਵਪਾਰ, ਡਾਇਸਪੋਰਾ ਅਤੇ ਭੂ ਰਾਜਨੀਤਿਕ ਵਿਚਾਰਾਂ ਦੇ ਆਧਾਰ ਤੇ ਨਵੇਂ ਮਿਸ਼ਨਾਂ ਦਾ ਮੁਲਾਂਕਣ ਕਰਨਾ ਜਾਰੀ ਰੱਖਦੀ ਹੈ। America ਜਾਣ ਵਾਲੇ ਭਾਰਤੀ ਯਾਤਰੀਆਂ ਦੇ ਲਈ ਖੁਸ਼ਖਬਰੀ ਹੈ। America ਵੀਜ਼ਾ ਦੇ ਲਈ ਉਡੀਕ ਸਮੇਂ ਦੇ ਵਿੱਚ ਕਾਫੀ ਕਮੀ ਆਈ ਹੈ। ਨਵੀਂ ਦਿੱਲੀ ਦੇ ਵਿੱਚ ਵਿਦਿਆਰਥੀ ਅਤੇ ਐਕਸਚੇਂਜ ਵੀਜ਼ਾ ਦੇ ਲਈ ਉਡੀਕ ਸਮੇਂ ਦੇ ਵਿੱਚ ਕਾਫੀ ਕਮੀ ਆਈ ਹੈ। ਅਮਰੀਕੀ ਵੀਜ਼ਾ ਦੇ ਲਈ ਲੰਬੇ ਸਮੇਂ ਤੋਂ ਉਡੀਕ ਕਰਨ ਤੋਂ ਪਰੇਸ਼ਾਨ ਭਾਰਤੀ ਯਾਤਰੀਆਂ ਦੇ ਲਈ ਇਹ ਖੁਸ਼ਖਬਰੀ ਹੈ, ਕਿਉਂਕਿ ਅਮਰੀਕੀ ਵੀਜ਼ਾ ਹੈ। ਖਾਸ ਕਰਕੇ ਨਵੀਂ ਦਿੱਲੀ ਦੇ ਵਿੱਚ ਬਹੁਤ ਸਾਰੇ ਵੀਜ਼ਾ ਦੇ ਲਈ ਸਮਾਂ ਅੱਧਾ ਪੈਚ ਖਾਸ ਕਰਕੇ ਨਵੀਂ ਦਿੱਲੀ ਦੇ ਵਿੱਚ ਬਹੁਤ ਸਾਰੇ ਵੀਜ਼ਾ ਦੇ ਲਈ ਸਮਾਂ ਅੱਧੇ ਤੋਂ ਵੱਧ ਘਟਾ ਦਿੱਤਾ ਗਿਆ ਹੈ। ਇਹ ਅਜਿਹੇ ਸਮੇਂ ਦੇ ਵਿੱਚ ਆਇਆ ਜਦੋਂ ਵਿਦਿਆਰਥੀ ਅਤੇ ਕਾਰੋਬਾਰੀ ਯਾਤਰਾ ਦੀ ਮੰਗ ਜ਼ਿਆਦਾ ਹੈ। ਇਸ ਨਾਲ ਵਿਦਿਆਰਥੀਆਂ ਨੂੰ ਆਪਣੇ ਅਕਾਦਮਿਕ ਸੈਸ਼ਨਾਂ ਦੀ ਯੋਜਨਾ ਬਣਾਉਣ ਦੇ ਵਿੱਚ ਰਾਹਤ ਮਿਲੇਗੀ। ਅਮਰੀਕੀ ਵੀਜ਼ਾ ਵੇਟ ਟਾਈਮਜ਼ ਵੈਬਸਾਈਟ ਤੇ ਡੇਟਾ ਨਵੀਂ ਦਿੱਲੀ, ਚੇਨਈ, ਕੋਲਕਾਤਾ, ਮੁੰਬਈ ਅਤੇ ਹੈਦਰਾਬਾਦ ਵਰਗੇ ਪ੍ਰਮੁੱਖ ਭਾਰਤੀ ਸ਼ਹਿਰਾਂ ਦੇ ਵਿੱਚ ਵੀਜ਼ਾ ਮੁਲਾਕਾਤਾਂ ਸਮੇਂ ਵਿੱਚ ਮਹੱਤਵਪੂਰਨ ਬਦਲਾਅ ਦਿਖਾਉਂਦੇ ਨੇ। ਨਵੀਂ ਦਿੱਲੀ ਦੇ ਵਿੱਚ F, M ਅਤੇ ਜੇ ਵੀਜ਼ਾ ਦੇ ਲਈ ਉਡੀਕ 2 ਮਹੀਨੇ ਤੋਂ ਘਟਾ ਕੇ 15 ਦਿਨ ਕਰ ਦਿੱਤੀ ਗਈ ਹੈ। ਨਵੀਂ ਦਿੱਲੀ ਦੇ ਵਿੱਚ F1, M1, J1 ਸ਼੍ਰੇਣੀਆਂ ਦੇ ਲਈ ਉਡੀਕ ਸਮਾਂ ਕਾਫੀ ਘਟਾ ਦਿੱਤਾ ਗਿਆ ਅਤੇ ਆਉਣ ਵਾਲੇ ਅਕਾਦਮਿਕ ਸੈਸ਼ਨਾਂ ਦੀ ਯੋਜਨਾ ਬਣਾ ਰਹੇ ਵਿਦਿਆਰਥੀਆਂ ਦੇ ਲਈ ਇੱਕ ਵੱਡੀ ਰਾਹਤ ਹੈ, ਖਾਸ ਕਰਕੇ ਜਿਨ੍ਹਾਂ ਦੇ ਲਈ ਰਿਪੋਰਟਿੰਗ ਦੀਆਂ ਸਮਾਂ ਸੀਮਾਵਾਂ ਸਖਤ ਨੇ, ਯਾਨੀ ਕਿ ਦਿੱਲੀ ਦੇ ਵਿੱਚ B1, B2 visa processing ਦੇ ਸਮੇਂ ਵੀ ਬਦਲ ਦਿੱਤੇ ਗਏ ਨੇ। ਇਹਨਾਂ ਨੂੰ 6 ਤੋਂ ਘਟਾ ਕੇ 3 ਮਹੀਨੇ ਕਰ ਦਿੱਤਾ ਗਿਆ ਹੈ ਤੇ ਇਹ ਤੇਜ਼ ਪ੍ਰਕਿਰਿਆ ਤੇ ਮੁਲਾਕਾਤ ਦੀ ਉਪਲਬਧਤਾ ਨੂੰ ਦਰਸਾਉਂਦਾ ਹੈ ਤੇ ਉਪਲਬਧਤਾ ਮੁਲਾਕਾਤਾਂ ਨੂੰ ਦਰਸਾਉਂਦਾ ਹੈ, ਨਾ ਕਿ ਬਿਨੈਕਾਰ ਦੇ ਲਈ ਔਸਤ ਉਡੀਕ ਸਮਾਂ। ਵੀਜ਼ਾ ਉਡੀਕ ਸਮੇਂ ਦੇ ਵਿੱਚ ਤਾਜ਼ਾ ਗਿਰਾਵਟ ਖਾਸ ਤੌਰ ਤੇ ਮਹੱਤਵਪੂਰਨ ਹੈ, ਕਿਉਂਕਿ ਭਾਰਤ ਦੁਨੀਆ ਭਰ ਦੇ ਵਿੱਚ ਅਮਰੀਕੀ ਵੀਜ਼ਾ ਬਿਨੈਕਾਰ ਦੇ ਸਭ ਤੋਂ ਵੱਡੇ ਸਰੋਤਾਂ ਵਿੱਚੋਂ ਇੱਕ ਬਣਿਆ ਹੋਇਆ ਹੈ। ਛੁੱਟੀਆਂ ਦੁਬਾਰਾ ਖੁੱਲ੍ਹਣ ਵਾਲੇ ਵਿਦਿਆਰਥੀ ਅਤੇ ਯੂਨੀਵਰਸਿਟੀਆਂ ਦੇ ਲਈ ਅਕਾਦਮਿਕ ਸਮਾਂ ਸੀਮਾਵਾਂ ਦੇ ਨੇੜੇ ਆਉਣ ਦੇ ਨਾਲ 15 ਦਿਨਾਂ ਦਾ ਉਡੀਕ ਸਮਾਂ ਆਖਰੀ ਮਿੰਟ ਦੀ ਯਾਤਰਾ ਨੂੰ ਆਸਾਨ ਬਣਾਉਂਦਾ ਹੈ।
ਕਈ ਸ਼ਹਿਰਾਂ ਦੇ ਵਿੱਚ ਟੂਰਿਸਟ ਵੀਜ਼ਾ ਉਡੀਕ ਸਮਾਂ ਲੰਬਾ ਰਹਿੰਦਾ ਹੈ, ਖਾਸ ਕਰਕੇ B1 ਅਤੇ B2 visa ਦੇ ਲਈ। ਮੁੰਬਈ ਦੇ ਵਿੱਚ ਅਗਲੀ ਉਪਲਬਧ ਮੁਲਾਕਾਤ ਹਜੇ 9 ਪੈਚ। ਮੁੰਬਈ ਦੇ ਵਿੱਚ ਅਗਲੀ ਉਪਲਬਧ ਮੁਲਾਕਾਤ ਹਜੇ 9.5 ਮਹੀਨੇ ਦੌਰਾਨ ਹੈ। ਹੈਦਰਾਬਾਦ ਦੇ ਵਿੱਚ ਉਡੀਕ ਸਮੇਂ 5 ਮਹੀਨੇ ਹੈ ਤੇ ਇਹ ਅੰਕੜੇ ਦਰਸਾਉਂਦੇ ਨੇ ਕਿ ਜਦੋਂ ਕਿ ਵਿਦਿਆਰਥੀ ਤੇ ਕੰਮ ਦੀਆਂ ਸ਼੍ਰੇਣੀਆਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ ਤੇ ਕੋਲਕਾਤਾ ਦੇ ਵਿੱਚ ਵਿਦਿਆਰਥੀ ਵੀਜ਼ਾ ਦੇ ਲਈ ਉਡੀਕ ਸਮਾਂ ਇਸ ਸਮੇਂ ਸਥਿਰ ਹੈ। 2024 ਦੇ ਵਿੱਚ ਕੁੱਲ 1,39,964 ਭਾਰਤੀ ਸ਼ਰਧਾਲੂਆਂ ਨੇ ਹਜ ਦੇ ਲਈ ਯਾਤਰਾ ਕੀਤੀ, ਜੋ ਕਿ 2023 ਦੇ ਵਿੱਚ 1,39,429 ਤੋਂ ਮਾਮੂਲੀ ਜ਼ਿਆਦਾ ਹੈ, ਜਦੋਂ ਕਿ 2022 ਦੇ ਵਿੱਚ 634 ਸ਼ਰਧਾਲੂਆਂ ਨੇ ਯਾਤਰਾ ਕੀਤੀ, ਜੋ ਕਿ ਮਹਾਮਾਰੀ ਤੋਂ ਬਾਅਦ ਯਾਤਰਾ ਦੀ ਮਾਤਰਾ ਦੇ ਆਕਲਨ ਨੂੰ ਦਰਸਾਉਂਦਾ ਹੈ। ਭਾਰਤ ਦੇ ਵਿਦੇਸ਼ੀ ਕੂਟਨੀਤਿਕ ਵਿਸਥਾਰ ਬਾਰੇ ਸਿੰਘ ਨੇ ਕਿਹਾ ਕਿ ਵਿੱਤੀ ਸਾਲ 25 ਦੇ ਵਿੱਚ ਇਕਵਾਡੋਰ ਤੇ ਕਿਊਟੋ ਦੇ ਵਿੱਚ ਇੱਕ ਨਵਾਂ ਮਿਸ਼ਨ ਖੋਲ੍ਹਿਆ ਗਿਆ ਤੇ ਲਾਸ ਏਂਜਲਸ ਵਿੱਚ ਚਾਰ ਨਵੇਂ ਕੌਂਸਲੇਟ ਅਤੇ ਰੂਸ ਦੇ ਵਿੱਚ ਕਜ਼ਾਨ ਅਤੇ ਯੂਕਾਟੇਰਿਨਬਰਗ ਦੇ ਵਿੱਚ ਖੋਲ੍ਹਿਆ ਗਿਆ ਸੀ। ਉਹਨਾਂ ਅੱਗੇ ਕਿਹਾ ਕਿ ਸਰਕਾਰ ਰਣਨੀਤਿਕ ਵਪਾਰ, ਡਾਇਸਪੋਰਾ ਅਤੇ ਭੂ ਰਾਜਨੀਤਿਕ ਵਿਚਾਰਾਂ ਦੇ ਆਧਾਰ ਤੇ ਨਵੇਂ ਮਿਸ਼ਨਾਂ ਦਾ ਮੁਲਾਂਕਣ ਕਰਨਾ ਜਾਰੀ ਰੱਖਦੀ ਹੈ। America ਜਾਣ ਵਾਲੇ ਭਾਰਤੀ ਯਾਤਰੀਆਂ ਦੇ ਲਈ ਖੁਸ਼ਖਬਰੀ ਹੈ। America ਵੀਜ਼ਾ ਦੇ ਲਈ ਉਡੀਕ ਸਮੇਂ ਦੇ ਵਿੱਚ ਕਾਫੀ ਕਮੀ ਆਈ ਹੈ। ਨਵੀਂ ਦਿੱਲੀ ਦੇ ਵਿੱਚ ਵਿਦਿਆਰਥੀ ਅਤੇ ਐਕਸਚੇਂਜ ਵੀਜ਼ਾ ਦੇ ਲਈ ਉਡੀਕ ਸਮੇਂ ਦੇ ਵਿੱਚ ਕਾਫੀ ਕਮੀ ਆਈ ਹੈ। ਅਮਰੀਕੀ ਵੀਜ਼ਾ ਦੇ ਲਈ ਲੰਬੇ ਸਮੇਂ ਤੋਂ ਉਡੀਕ ਕਰਨ ਤੋਂ ਪਰੇਸ਼ਾਨ ਭਾਰਤੀ ਯਾਤਰੀਆਂ ਦੇ ਲਈ ਇਹ ਖੁਸ਼ਖਬਰੀ ਹੈ, ਕਿਉਂਕਿ ਅਮਰੀਕੀ ਵੀਜ਼ਾ ਹੈ। ਖਾਸ ਕਰਕੇ ਨਵੀਂ ਦਿੱਲੀ ਦੇ ਵਿੱਚ ਬਹੁਤ ਸਾਰੇ ਵੀਜ਼ਾ ਦੇ ਲਈ ਸਮਾਂ ਅੱਧਾ ਪੈਚ। ਖਾਸ ਕਰਕੇ ਨਵੀਂ ਦਿੱਲੀ ਦੇ ਵਿੱਚ ਬਹੁਤ ਸਾਰੇ ਵੀਜ਼ਾ ਦੇ ਲਈ ਸਮਾਂ ਅੱਧੇ ਤੋਂ ਵੱਧ ਘਟਾ ਦਿੱਤਾ ਗਿਆ ਹੈ। ਇਹ ਅਜਿਹੇ ਸਮੇਂ ਦੇ ਵਿੱਚ ਆਇਆ ਜਦੋਂ ਵਿਦਿਆਰਥੀ ਅਤੇ ਕਾਰੋਬਾਰੀ ਯਾਤਰਾ ਦੀ ਮੰਗ ਜ਼ਿਆਦਾ ਹੈ। ਇਸ ਨਾਲ ਵਿਦਿਆਰਥੀਆਂ ਨੂੰ ਆਪਣੇ ਅਕਾਦਮਿਕ ਸੈਸ਼ਨਾਂ ਦੀ ਯੋਜਨਾ ਬਣਾਉਣ ਦੇ ਵਿੱਚ ਰਾਹਤ ਮਿਲੇਗੀ। ਅਮਰੀਕੀ ਵੀਜ਼ਾ ਵੇਟ ਟਾਈਮਜ਼ ਵੈਬਸਾਈਟ ਤੇ ਡੇਟਾ ਨਵੀਂ ਦਿੱਲੀ, ਚੇਨਈ, ਕੋਲਕਾਤਾ, ਮੁੰਬਈ ਅਤੇ ਹੈਦਰਾਬਾਦ ਵਰਗੇ ਪ੍ਰਮੁੱਖ ਭਾਰਤੀ ਸ਼ਹਿਰਾਂ ਦੇ ਵਿੱਚ ਵੀਜ਼ਾ ਮੁਲਾਕਾਤਾਂ ਸਮੇਂ ਵਿੱਚ ਮਹੱਤਵਪੂਰਨ ਬਦਲਾਅ ਦਿਖਾਉਂਦੇ ਨੇ। ਨਵੀਂ ਦਿੱਲੀ ਦੇ ਵਿੱਚ F, M ਅਤੇ J visa ਦੇ ਲਈ ਉਡੀਕ 2 ਮਹੀਨੇ ਤੋਂ ਘਟਾ ਕੇ 15 ਦਿਨ ਕਰ ਦਿੱਤੀ ਗਈ ਹੈ। ਨਵੀਂ ਦਿੱਲੀ ਦੇ ਵਿੱਚ F1, M1, J1 ਸ਼੍ਰੇਣੀਆਂ ਦੇ ਲਈ ਉਡੀਕ ਸਮਾਂ ਕਾਫੀ ਘਟਾ ਦਿੱਤਾ ਗਿਆ ਅਤੇ ਆਉਣ ਵਾਲੇ ਅਕਾਦਮਿਕ ਸੈਸ਼ਨਾਂ ਦੀ ਯੋਜਨਾ ਬਣਾ ਰਹੇ ਵਿਦਿਆਰਥੀਆਂ ਦੇ ਲਈ ਇੱਕ ਵੱਡੀ ਰਾਹਤ ਹੈ, ਖਾਸ ਕਰਕੇ ਜਿਨ੍ਹਾਂ ਦੇ ਲਈ ਰਿਪੋਰਟਿੰਗ ਦੀਆਂ ਸਮਾਂ ਸੀਮਾਵਾਂ ਸਖਤ ਨੇ, ਯਾਨੀ ਕਿ ਦਿੱਲੀ ਦੇ ਵਿੱਚ B1, B2 visa processing ਦੇ ਸਮੇਂ ਵੀ ਬਦਲ ਦਿੱਤੇ ਗਏ ਨੇ। ਇਹਨਾਂ ਨੂੰ 6 ਤੋਂ ਘਟਾ ਕੇ 3 ਮਹੀਨੇ ਕਰ ਦਿੱਤਾ ਗਿਆ ਹੈ ਤੇ ਇਹ ਤੇਜ਼ ਪ੍ਰਕਿਰਿਆ ਤੇ ਮੁਲਾਕਾਤ ਦੀ ਉਪਲਬਧਤਾ ਨੂੰ ਦਰਸਾਉਂਦਾ ਹੈ ਤੇ ਉਪਲਬਧਤਾ ਮੁਲਾਕਾਤਾਂ ਨੂੰ ਦਰਸਾਉਂਦਾ ਹੈ, ਨਾ ਕਿ ਬਿਨੈਕਾਰ ਦੇ ਲਈ ਔਸਤ ਉਡੀਕ ਸਮਾਂ। ਵੀਜ਼ਾ ਉਡੀਕ ਸਮੇਂ ਦੇ ਵਿੱਚ ਤਾਜ਼ਾ ਗਿਰਾਵਟ ਖਾਸ ਤੌਰ ਤੇ ਮਹੱਤਵਪੂਰਨ ਹੈ, ਕਿਉਂਕਿ ਭਾਰਤ ਦੁਨੀਆ ਭਰ ਦੇ ਵਿੱਚ ਅਮਰੀਕੀ ਵੀਜ਼ਾ ਬਿਨੈਕਾਰ ਦੇ ਸਭ ਤੋਂ ਵੱਡੇ ਸਰੋਤਾਂ ਵਿੱਚੋਂ ਇੱਕ ਬਣਿਆ ਹੋਇਆ ਹੈ। ਛੁੱਟੀਆਂ ਦੁਬਾਰਾ ਖੁੱਲ੍ਹਣ ਵਾਲੇ ਵਿਦਿਆਰਥੀ ਅਤੇ ਯੂਨੀਵਰਸਿਟੀਆਂ ਦੇ ਲਈ ਅਕਾਦਮਿਕ ਸਮਾਂ ਸੀਮਾਵਾਂ ਦੇ ਨੇੜੇ ਆਉਣ ਦੇ ਨਾਲ 15 ਦਿਨਾਂ ਦਾ ਉਡੀਕ ਸਮਾਂ ਆਖਰੀ ਮਿੰਟ ਦੀ ਯਾਤਰਾ ਨੂੰ ਆਸਾਨ ਬਣਾਉਂਦਾ ਹੈ।
ਕਈ ਸ਼ਹਿਰਾਂ ਦੇ ਵਿੱਚ ਟੂਰਿਸਟ ਵੀਜ਼ਾ ਉਡੀਕ ਸਮਾਂ ਲੰਬਾ ਰਹਿੰਦਾ ਹੈ, ਖਾਸ ਕਰਕੇ B1 ਅਤੇ B2 visa ਦੇ ਲਈ। ਮੁੰਬਈ ਦੇ ਵਿੱਚ ਅਗਲੀ ਉਪਲਬਧ ਮੁਲਾਕਾਤ ਹਜੇ 9 ਪੈਚ। ਮੁੰਬਈ ਦੇ ਵਿੱਚ ਅਗਲੀ ਉਪਲਬਧ ਮੁਲਾਕਾਤ ਹਜੇ 9.5 ਮਹੀਨੇ ਦੌਰਾਨ ਹੈ। ਹੈਦਰਾਬਾਦ ਦੇ ਵਿੱਚ ਉਡੀਕ ਸਮੇਂ 5 ਮਹੀਨੇ ਹੈ ਤੇ ਇਹ ਅੰਕੜੇ ਦਰਸਾਉਂਦੇ ਨੇ ਕਿ ਜਦੋਂ ਕਿ ਵਿਦਿਆਰਥੀ ਅਤੇ ਕੰਮ ਦੀਆਂ ਸ਼੍ਰੇਣੀਆਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ ਤੇ ਕੋਲਕਾਤਾ ਦੇ ਵਿੱਚ ਵਿਦਿਆਰਥੀ ਵੀਜ਼ਾ ਦੇ ਲਈ ਉਡੀਕ ਸਮਾਂ ਇਸ ਸਮੇਂ ਸਥਿਰ ਹੈ। 2024 ਦੇ ਵਿੱਚ ਕੁੱਲ 1,39,964 ਭਾਰਤੀ ਸ਼ਰਧਾਲੂਆਂ ਨੇ ਹਜ ਦੇ ਲਈ ਯਾਤਰਾ ਕੀਤੀ, ਜੋ ਕਿ 2023 ਦੇ ਵਿੱਚ 1,39,429 ਤੋਂ ਮਾਮੂਲੀ ਜ਼ਿਆਦਾ ਹੈ, ਜਦੋਂ ਕਿ 2022 ਦੇ ਵਿੱਚ 634 ਸ਼ਰਧਾਲੂਆਂ ਨੇ ਯਾਤਰਾ ਕੀਤੀ, ਜੋ ਕਿ ਮਹਾਮਾਰੀ ਤੋਂ ਬਾਅਦ ਯਾਤਰਾ ਦੀ ਮਾਤਰਾ ਦੇ ਆਕਲਨ ਨੂੰ ਦਰਸਾਉਂਦਾ ਹੈ। ਭਾਰਤ ਦੇ ਵਿਦੇਸ਼ੀ ਕੂਟਨੀਤਿਕ ਵਿਸਥਾਰ ਬਾਰੇ ਸਿੰਘ ਨੇ ਕਿਹਾ ਕਿ ਵਿੱਤੀ ਸਾਲ 25 ਦੇ ਵਿੱਚ ਇਕਵਾਡੋਰ ਦੇ ਕਿਊਟੋ ਦੇ ਵਿੱਚ ਇੱਕ ਨਵਾਂ ਮਿਸ਼ਨ ਖੋਲ੍ਹਿਆ ਗਿਆ ਤੇ ਲਾਸ ਏਂਜਲਸ ਵਿੱਚ ਚਾਰ ਨਵੇਂ ਕੌਂਸਲੇਟ ਅਤੇ ਰੂਸ ਦੇ ਵਿੱਚ ਕਜ਼ਾਨ ਅਤੇ ਯੂਕਾਟੇਨਬਰਗ ਦੇ ਵਿੱਚ ਖੋਲ੍ਹਿਆ ਗਿਆ ਸੀ। ਉਹਨਾਂ ਅੱਗੇ ਕਿਹਾ ਕਿ ਸਰਕਾਰ ਰਣਨੀਤਿਕ ਵਪਾਰ, ਡਾਇਸਪੋਰਾ ਅਤੇ ਭੂ ਰਾਜਨੀਤਿਕ ਵਿਚਾਰਾਂ ਦੇ ਆਧਾਰ ਤੇ ਨਵੇਂ ਮਿਸ਼ਨਾਂ ਦਾ ਮੁਲਾਂਕਣ ਕਰਨਾ ਜਾਰੀ ਰੱਖਦੀ ਹੈ। America ਜਾਣ ਵਾਲੇ ਭਾਰਤੀ ਯਾਤਰੀਆਂ ਦੇ ਲਈ ਖੁਸ਼ਖਬਰੀ ਹੈ। America ਵੀਜ਼ਾ ਦੇ ਲਈ ਉਡੀਕ ਸਮੇਂ ਦੇ ਵਿੱਚ ਕਾਫੀ ਕਮੀ ਆਈ ਹੈ। ਨਵੀਂ ਦਿੱਲੀ ਦੇ ਵਿੱਚ ਵਿਦਿਆਰਥੀ ਅਤੇ ਐਕਸਚੇਂਜ ਵੀਜ਼ਾ ਦੇ ਲਈ ਉਡੀਕ ਸਮੇਂ ਦੇ ਵਿੱਚ ਕਾਫੀ ਕਮੀ ਆਈ ਹੈ। ਅਮਰੀਕੀ ਵੀਜ਼ਾ ਦੇ ਲਈ ਲੰਬੇ ਸਮੇਂ ਤੋਂ ਉਡੀਕ ਕਰਨ ਤੋਂ ਪਰੇਸ਼ਾਨ ਭਾਰਤੀ ਯਾਤਰੀਆਂ ਦੇ ਲਈ ਇਹ ਖੁਸ਼ਖਬਰੀ ਹੈ, ਕਿਉਂਕਿ ਅਮਰੀਕੀ ਵੀਜ਼ਾ ਹੈ। ਖਾਸ ਕਰਕੇ ਨਵੀਂ ਦਿੱਲੀ ਦੇ ਵਿੱਚ ਬਹੁਤ ਸਾਰੇ ਵੀਜ਼ਾ ਦੇ ਲਈ ਸਮਾਂ ਅੱਧਾ ਪੈਚ। ਖਾਸ ਕਰਕੇ ਨਵੀਂ ਦਿੱਲੀ ਦੇ ਵਿੱਚ ਬਹੁਤ ਸਾਰੇ ਵੀਜ਼ਾ ਦੇ ਲਈ ਸਮਾਂ ਅੱਧੇ ਤੋਂ ਵੱਧ ਘਟਾ ਦਿੱਤਾ ਗਿਆ ਹੈ। ਇਹ ਅਜਿਹੇ ਸਮੇਂ ਦੇ ਵਿੱਚ ਆਇਆ ਜਦੋਂ ਵਿਦਿਆਰਥੀ ਅਤੇ ਕਾਰੋਬਾਰੀ ਯਾਤਰਾ ਦੀ ਮੰਗ ਜ਼ਿਆਦਾ ਹੈ। ਇਸ ਦੇ ਨਾਲ ਵਿਦਿਆਰਥੀਆਂ ਨੂੰ ਆਪਣੇ ਅਕਾਦਮਿਕ ਸੈਸ਼ਨਾਂ ਦੀ ਯੋਜਨਾ ਬਣਾਉਣ ਦੇ ਵਿੱਚ ਰਾਹਤ ਮਿਲੇਗੀ। ਅਮਰੀਕੀ ਵੀਜ਼ਾ ਵੇਟ ਟਾਈਮਜ਼ ਵੈਬਸਾਈਟ ਤੇ ਡੇਟਾ ਨਵੀਂ ਦਿੱਲੀ, ਚੇਨਈ, ਕੋਲਕਾਤਾ, ਮੁੰਬਈ ਅਤੇ ਹੈਦਰਾਬਾਦ ਵਰਗੇ ਪ੍ਰਮੁੱਖ ਭਾਰਤੀ ਸ਼ਹਿਰਾਂ।